ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਅਜੇ ਤੱਕ ਸਰਕਾਰਾਂ ਨੇ ਬਿਲਕੁਲ ਵੀ ਚੁੱਪ ਵੱਟੀ ਹੋਈ ਹੈ ਤੇ ਦੂਜੇ ਪਾਸੇ ਰਾਮ ਰਹੀਮ ਨੂੰ ਪੈਰੋਲ ਮਿਲ ਗਈ ਹੈ, ਨੌਵੀਂ ਵਾਰ ਪੈਰੋਲ ਮਿਲੀ ਹੈ ਤੇ ਦੂਜੇ ਪਾਸੇ ਦਵਿੰਦਰਪਾਲ ਭੁੱਲਰ ਦੀ ਰਿਹਾਈ ਨੂੰ ਮੁੜ ਖਾਰਜ ਕਰਤਾ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਅੱਜ ਹਾਲਾਤ ਕੀ ਹੋ ਰਹੇ ਹੈਗੇ ਆ? ਅੱਜ ਮੈਨੂੰ ਤਾਂ ਕਿਤੇ ਨਾ ਕਿਤੇ ਮੇਰਾ ਤਾਂ ਕੁਐਸਚਨ ਮਾਰਕ ਹੈ ਜਿਹੜਾ ਜੁਡੀਸ਼ਰੀ ਤੇ ਵੀ ਉੱਠ ਰਿਹਾ ਹੈਗਾ। ਇੱਕ ਪਾਸੇ ਤੁਸੀਂ ਬਿਲਕਿਸ ਬਾਨੋ ਵਾਲੇ ਕੇਸ ਦੇ ਵਿੱਚ ਪਹਿਲਾਂ ਉਹਨਾਂ ਨੂੰ ਛੱਡ ਰਹੇ ਆ, ਫਿਰ ਤੁਸੀਂ ਫੜ ਰਹੇ ਹੈਗੇ ਆ। ਰਾਮ ਮੰਦਰ ਦੇ ਨਾਂ ਦੇ ਉੱਤੇ ਜਿਹੜਾ ਹੈਗਾ ਪਹਿਲਾਂ ਕਿਸ ਤਰ੍ਹਾਂ ਜਿਹੜਾ ਹੈਗਾ, ਕਿਸ ਤਰ੍ਹਾਂ ਦੇ ਆਰਡਰ ਆਏ, ਉਸ ਟਾਈਮ ਦੇ ਜਿਹੜੇ ਚੀਫ ਜਸਟਿਸ ਸੀ ਉਹਨਾਂ ਨੂੰ ਕਿਵੇਂ ਰਾਜ ਸਭਾ ਦੇ ਵਿੱਚ ਮੈਂਬਰ ਲਿਆ ਗਿਆ। ਅੱਜ ਜਿਹੜੀ ਦਵਿੰਦਰਪਾਲ ਭੁੱਲਰ ਦੀ ਰਿਹਾਈ ਹੈਗੀ ਹੈ ਜਾਂ ਉਹਦੀ ਐਪਲੀਕੇਸ਼ਨ ਨੂੰ ਡਿਸਮਿਸ ਕਰ ਦੇਣਾ, ਮੈਂ ਦੂਜੇ ਪਾਸੇ ਪੁੱਛਦਾ ਹੈਗਾ ਕਿ 10ਵੀਂ ਵਾਰ ਜਿਹੜਾ ਹੈਗਾ ਆ ਰਾਮ ਰਹੀਮ ਹੈ ਜਿਹੜਾ ਇਹ ਬਾਹਰ ਆ ਚੁੱਕਿਆ। ਤੁਸੀਂ ਕਿਉਂ ਲੋਕਾਂ ਦੀਆਂ ਅੱਖਾਂ ਦੇ ਵਿੱਚ ਮਿੱਟੀ ਪਾ ਰਹੇ ਹੋ? ਤੁਸੀਂ ਚਾਬੀਆਂ ਉਹਨੂੰ ਦੇ ਦਿਓ ਰਾਮ ਰਹੀਮ ਨੂੰ, ਵੀ ਜਦ ਜੀ ਕਰਦਾ ਹੁੰਦਾ ਆ ਜਾਇਆ ਕਰ, ਜਦ ਜੀ ਕਰਦਾ ਹੁੰਦਾ ਚਲਿਆ ਜਾਇਆ ਕਰ। ਅੰਦਰ ਵੀ ਤਾਂ ਉਹ ਜਿਹੜੀਆਂ ਹੈਗੀਆਂ ਸੁੱਖ ਸਹੂਲਤਾਂ ਬੇਤਹਾਸ਼ਾ ਜਿਹੜੀਆਂ ਹੈਗੀਆਂ ਮਾਣ ਰਿਹਾ ਹੈਗਾ। ਪਹਿਲਾਂ ਲੋਕਾਂ ਦੇ ਇੰਜੈਕਸ਼ਨ ਲਾ ਕੇ ਦੇਖਿਆ, ਉਹਨੂੰ 24 ਘੰਟੇ ਦੀ ਪਰੋਲ ਦਿੱਤੀ, ਫਿਰ ਉਹਦੀ ਮਾਂ ਨੂੰ ਮਿਲਣ ਵਾਸਤੇ ਉਹਨੂੰ ਦੁਬਾਰਾ ਪਰੋਲ ਦਿੱਤੀ। ਤੀਜੀ ਜਿਹੜੀ ਹੈਗੀ ਸੀ ਉਹਨੂੰ ਜਿਹੜਾ ਹੈਗਾ ਫਰਲੋ ਦਿੱਤੀ, ਹਨਾ, ਫਰਲੋ ਸਰਕਾਰਾਂ ਨੇ ਦੇਣੀ ਹੁੰਦੀ। ਇਹ ਸਾਰਾ ਕੁਝ ਜਿਹੜਾ ਹੈਗਾ ਘੱਟ ਗਿਣਤੀਆਂ ਦਾ ਗਲ ਘੁੱਟਣ ਵਾਲੀਆਂ ਗੱਲਾਂ ਹੈਗੀਆਂ। ਫਿਰ ਮਤਲਬ ਤਾਂ ਇਹ ਰਹਿ ਗਿਆ ਕਿ ਵੋਟਾਂ ਦੀ ਰਾਜਨੀਤੀ ਰਹਿ ਗਈ ਨਾ ਤੁਹਾਡੀ ਤਾਂ ਸਿਰਫ। ਚਾਰ ਚਾਰ ਵਾਰੀ ਸਿੱਟਾਂ ਤੋਂ ਜਿਹੜੇ ਹੈਗੇ ਸੰਮਣ ਦੇ ਭਜਵਾ ਰਹੇ ਹੈਗੇ। ਦੂਏ ਪਾਸੇ ਕੇਜਰੀਵਾਲ ਸਾਹਿਬ ਹੈਗੇ ਆ ਜਿਹੜੇ, ਉਹ ਇੱਕ ਵਾਰ ਵੀ ਨਹੀਂ ਜਾ ਰਹੇ, ਉਹਨੂੰ ਚਾਰ ਸੰਮਣ ਆ ਚੁੱਕੇ ਹੈਗੇ। ਫਿਰ ਕਾਨੂੰਨ ਕਿੱਥੇ ਚਲਾ ਗਿਆ? ਇਹਦਾ ਮਤਲਬ ਕਾਨੂੰਨ ਵੀ ਦੋ ਧਾਰੀ ਕਾਨੂੰਨ ਬਣ ਕੇ ਰਹਿ ਗਿਆ ਨਾ, ਮਤਲਬ ਗਰੀਬ ਲਈ ਹੋਰ, ਅਮੀਰ ਲਈ ਹੋਰ।
ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਅਜੇ ਤੱਕ ਸਰਕਾਰਾਂ ਨੇ ਬਿਲਕੁਲ ਵੀ ਚੁੱਪ ਵੱਟੀ ਹੋਈ ਹੈ ਤੇ ਦੂਜੇ ਪਾਸੇ ਰਾਮ ਰਹੀਮ ਨੂੰ ਪੈਰੋਲ ਮਿਲ ਗਈ ਹੈ, ਨੌਵੀਂ ਵਾਰ ਪੈਰੋਲ ਮਿਲੀ ਹੈ ਤੇ ਦੂਜੇ ਪਾਸੇ ਦਵਿੰਦਰਪਾਲ ਭੁੱਲਰ ਦੀ ਰਿਹਾਈ ਨੂੰ ਮੁੜ ਖਾਰਜ ਕਰਤਾ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ ਅਰਵਿੰਦਰ, ਮੈਂ ਇੱਕ ਗੱਲ ਦੱਸਾਂ ਕਿ ਮੇਰਾ ਬੜਾ ਮਤਲਬ ਬੜਾ ਸੀਰੀਅਸ ਨੋਟ ਹੈਗਾ ਇਸ ਗੱਲ ਦੇ ਉੱਤੇ। ਮੈਂ ਜੇ ਦੇਖਾਂ, ਦੇਖੋ ਬੇਸ ਤਾਂ ਸਾਡਾ ਕਨਸਟੀਟਿਊਸ਼ਨ ਹੈ ਨਾ, ਕਨਸਟੀਟਿਊਸ਼ਨ ਦੇ ਵਿੱਚੋਂ ਫਿਰ ਲਾਈਨਾਂ ਨਿਕਲਦੀਆਂ, ਚਾਹੇ ਜੁਡੀਸ਼ਰੀ ਕਹਿ ਲਓ, ਚਾਹੇ ਪਾਰਲੀਮੈਂਟ ਕਹਿ ਲਓ, ਚਾਹੇ ਤੁਸੀਂ ਵਿਧਾਨ ਸਭਾ ਕਹਿ ਲਓ। ਅੱਜ ਹਾਲਾਤ ਕੀ ਹੋ ਰਹੇ ਹੈਗੇ ਆ? ਅੱਜ ਮੈਨੂੰ ਤਾਂ ਕਿਤੇ ਨਾ ਕਿਤੇ ਮੇਰਾ ਤਾਂ ਕੁਐਸਚਨ ਮਾਰਕ ਹੈ ਜਿਹੜਾ ਜੁਡੀਸ਼ਰੀ ਤੇ ਵੀ ਉੱਠ ਰਿਹਾ ਹੈਗਾ। ਇੱਕ ਪਾਸੇ ਤੁਸੀਂ ਬਿਲਕਿਸ ਬਾਨੋ ਵਾਲੇ ਕੇਸ ਦੇ ਵਿੱਚ ਪਹਿਲਾਂ ਉਹਨਾਂ ਨੂੰ ਛੱਡ ਰਹੇ ਆ, ਫਿਰ ਤੁਸੀਂ ਫੜ ਰਹੇ ਹੈਗੇ ਆ, ਫਿਰ ਤੁਸੀਂ ਇਸ ਤਰ੍ਹਾਂ ਹੀ ਜਿਹੜਾ ਹੈਗਾ ਰਾਮ ਮੰਦਰ ਦੇ ਨਾਂ ਦੇ ਉੱਤੇ ਜਿਹੜਾ ਹੈਗਾ ਪਹਿਲਾਂ ਕਿਸ ਤਰ੍ਹਾਂ ਜਿਹੜਾ ਹੈਗਾ, ਕਿਸ ਤਰ੍ਹਾਂ ਦੇ ਆਰਡਰ ਆਏ, ਉਸ ਟਾਈਮ ਦੇ ਜਿਹੜੇ ਚੀਫ ਜਸਟਿਸ ਸੀ ਉਹਨਾਂ ਨੂੰ ਕਿਵੇਂ ਰਾਜ ਸਭਾ ਦੇ ਵਿੱਚ ਮੈਂਬਰ ਲਿਆ ਗਿਆ, ਰਾਜ ਸਭਾ ਦਾ ਮੈਂਬਰ ਬਣਾਇਆ ਗਿਆ। ਅੱਜ ਜਿਹੜੀ ਗੱਲ ਹੈਗੀ ਹੈ, ਅੱਜ ਜਿਹੜੀ ਦਵਿੰਦਰਪਾਲ ਭੁੱਲਰ ਦੀ ਰਿਹਾਈ ਹੈਗੀ ਹੈ ਜਾਂ ਉਹਦੀ ਐਪਲੀਕੇਸ਼ਨ ਨੂੰ ਡਿਸਮਿਸ ਕਰ ਦੇਣਾ। ਮੈਂ ਦੂਜੇ ਪਾਸੇ ਪੁੱਛਦਾ ਹੈਗਾ ਕਿ 10ਵੀਂ ਵਾਰ ਜਿਹੜਾ ਹੈਗਾ ਆ ਰਾਮ ਰਹੀਮ ਹੈ ਜਿਹੜਾ, ਇਹ ਬਾਹਰ ਆ ਚੁੱਕਿਆ। ਕਿਸ ਕੇਸ ਦੇ ਵਿੱਚ? ਦੇਖੋ, ਸਾਡੇ ਨਾ ਲਾਅ ਦੇ ਵਿੱਚ ਦੋ ਤਰ੍ਹਾਂ ਦੇ ਕ੍ਰਾਈਮ ਹੁੰਦੇ ਆ। ਇੱਕ ਹੀਨੀਅਸ ਕ੍ਰਾਈਮ ਹੁੰਦੇ ਆ, ਇੱਕ ਨਾਰਮਲ ਕ੍ਰਾਈਮ ਹੁੰਦੇ ਆ, ਜਿਸ ਤਰ੍ਹਾਂ ਐਕਸੀਡੈਂਟ ਹੋ ਜਾਣਾ ਜਾਂ ਉਹਦੇ ਵਿੱਚ ਜਿੱਥੇ ਮੋਟਿਵ ਨਹੀਂ ਹੈ ਕਿਸੇ ਦਾ। ਜਿਹੜੇ ਹੀਨੀਅਸ ਕ੍ਰਾਈਮ ਹੈਗੇ ਆ, ਜਿਨ੍ਹਾਂ ਦੇ ਵਿੱਚ ਆਨਰੇਬਲ ਹਾਈ ਕੋਰਟ ਦੀਆਂ ਜਾਂ ਸੁਪਰੀਮ ਕੋਰਟ ਹੈ ਜਿਹੜੀ, ਉਹਦੇ ਵਿੱਚ ਕੰਪਰੋਮਾਈਜ਼ ਵੀ ਨਹੀਂ ਤੁਸੀਂ ਕਰ ਸਕਦੇ। ਬਾਕੀ ਤੁਸੀਂ ਕਿਤੇ ਵੀ ਜਿਹੜਾ ਹੈਗਾ ਕਿਸੇ ਵੀ ਕੇਸ ਦੇ ਵਿੱਚ ਤੁਸੀਂ ਰਾਜੀਨਾਮਾ ਕਰ ਸਕਦੇ ਆ, ਪਰ ਇਹਨਾਂ ਕੇਸਾਂ ਦੇ ਵਿੱਚ ਤੁਸੀਂ ਰਾਜੀਨਾਮਾ ਕਿਉਂ ਨਹੀਂ ਕਰ ਸਕਦੇ? ਉਹ ਕਿਹੜੇ-ਕਿਹੜੇ ਕੇਸ ਹੈਗੇ ਆ? ਉਹਨਾਂ ਦੇ ਵਿੱਚ ਮੇਨ ਜਿਹੜਾ ਕੇਸ ਹੈਗੇ ਆ, ਉਹ ਜਾਂ ਤਾਂ ਇਹਦੇ ਹੈਗੇ ਆ ਆਪਣਾ ਰੇਪ ਕੇਸਿਸ ਹੈਗੇ ਆ ਜਾਂ ਮਰਡਰ ਕੇਸਿਸ ਹੈਗੇ ਆ। ਹੁਣ ਦੋਹੇ ਕੇਸਾਂ ਦੇ ਵਿੱਚ ਮਰਡਰ 'ਚ ਵੀ ਫਸਿਆ ਵਾ ਉਹ, ਰੇਪ 'ਚ ਵੀ ਫਸਿਆ ਵਾ, ਔਰ ਦੋਹਾਂ ਦੇ ਵਿੱਚ ਆਰਡਰ ਕੀ ਆ ਕੋਰਟ ਦਾ ਕਿ ਹੀ ਇਜ਼ ਆਪਣਾ ਜਿਹੜਾ ਹੈਗਾ ਉਹਦੀ ਜਿਹੜੀ ਉਹਨੂੰ ਸਜ਼ਾ ਹੈ ਜਿਹੜੀ ਟਿਲ ਡੈਥ ਹੈ, ਲਾਈਫ ਸੈਂਟੈਂਸ ਟਿਲ ਡੈਥ। ਔਰ ਤੁਸੀਂ ਉਸ ਦੇ ਵਿੱਚ ਤੁਸੀਂ ਆਪਣੀ ਵੋਟਾਂ ਦੀ ਰਾਜਨੀਤੀ ਨੂੰ ਦੇਖ ਕੇ, ਵੋਟਾਂ ਦੀ ਰਾਜਨੀਤੀ ਕੀ ਹੈਗੀ ਆ? ਤੁਸੀਂ ਹਰਿਆਣੇ ਦੇ ਵਿੱਚ ਉਹ ਜਿਹੜਾ ਹੈਗਾ ਬੰਦੀ ਹੈਗਾ, ਜੇਲ੍ਹ ਦੇ ਵਿੱਚ ਹੈਗਾ, ਸਨਾਰੀਆ ਜੇਲ੍ਹ ਦੇ ਵਿੱਚ, ਔਰ ਉਹਨੂੰ ਜਿਹੜਾ ਹੈਗਾ ਤੁਸੀਂ ਯੂਪੀ ਦੇ ਵਿੱਚ ਭੇਜ ਰਹੇ ਹੋ, ਉੱਥੇ ਵੀ ਜਿਹੜੀ ਸਰਕਾਰ ਹੈਗੀ ਆ ਉਹ ਆਪਣਾ ਬੀਜੇਪੀ ਦੀ ਹੈਗੀ ਆ। ਤੁਸੀਂ ਕਿਉਂ ਲੋਕਾਂ ਦੀਆਂ ਅੱਖਾਂ ਦੇ ਵਿੱਚ ਮਿੱਟੀ ਪਾ ਰਹੇ ਹੋ? ਤੁਸੀਂ ਚਾਬੀਆਂ ਉਹਨੂੰ ਦੇ ਦਿਓ ਰਾਮ ਰਹੀਮ ਨੂੰ, ਵੀ ਜਦ ਜੀ ਕਰਦਾ ਹੁੰਦਾ ਆ ਜਾਇਆ ਕਰ, ਜਦ ਜੀ ਕਰਦਾ ਹੁੰਦਾ ਚਲਿਆ ਜਾਇਆ ਕਰ। ਅੰਦਰ ਵੀ ਤਾਂ ਉਹ ਜਿਹੜੀਆਂ ਹੈਗੀਆਂ ਸੁੱਖ ਸਹੂਲਤਾਂ ਬੇਤਹਾਸ਼ਾ ਜਿਹੜੀਆਂ ਹੈਗੀਆਂ ਮਾਣ ਰਿਹਾ ਹੈਗਾ, ਪਰ ਕਿਤੇ ਨਾ ਕਿਤੇ ਔਰ ਉਸ ਪਿੱਛੇ ਤੁਸੀਂ ਹੈਰਾਨ ਰਹਿ ਜਾਓਗੇ। ਪਹਿਲਾਂ ਲੋਕਾਂ ਦੇ ਇੰਜੈਕਸ਼ਨ ਲਾ ਕੇ ਦੇਖਿਆ, ਉਹਨੂੰ 24 ਘੰਟੇ ਦੀ ਪਰੋਲ ਦਿੱਤੀ, ਫਿਰ ਉਹਦੀ ਮਾਂ ਨੂੰ ਮਿਲਣ ਵਾਸਤੇ ਉਹਨੂੰ ਦੁਬਾਰਾ ਪਰੋਲ ਦਿੱਤੀ, ਤੀਜੀ ਜਿਹੜੀ ਹੈਗੀ ਸੀ ਉਹਨੂੰ ਜਿਹੜਾ ਹੈਗਾ ਫਰਲੋ ਦਿੱਤੀ, ਹਨਾ, ਫਰਲੋ ਸਰਕਾਰਾਂ ਨੇ ਦੇਣੀ ਹੁੰਦੀ ਹੈ। ਫਿਰ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਫਿਰ ਪਰੋਲ ਦਿੱਤੀ। ਹੁਣ ਨੌਵੀਂ ਵਾਰ ਉਹ ਜਿਹੜਾ ਹੈਗਾ 50 ਦਿਨ ਦੀ ਪਰੋਲ ਤੇ ਆਇਆ। ਕਦੋਂ ਆਇਆ? ਜਿਸ ਟਾਈਮ ਦੇ ਉੱਤੇ ਪਾਰਲੀਮੈਂਟ ਦੀ ਇਲੈਕਸ਼ਨ ਡਿਊ ਹੈਗੀ ਆ। ਫਿਰ ਦੂਜੇ ਪਾਸੇ ਤੁਸੀਂ ਸਿੱਖ ਬੰਦੀ ਜਿਹੜੇ ਹੈਗੇ ਆ, ਉਹਨਾਂ ਦੇ ਬਾਰੇ ਪਾਰਲੀਮੈਂਟ ਦੇ ਵਿੱਚ ਅਮਿਤ ਸ਼ਾਹ ਜੀ ਕੀ ਬੋਲ ਰਹੇ ਹੈਗੇ ਆ? ਕਿਆ ਉਹਨਾਂ ਦਾ ਐਟੀਟਿਊਡ ਹੈਗਾ ਸੀ? ਇੱਕ ਪਾਸੇ ਤੁਸੀਂ ਬਾਬੇ ਨਾਨਕ ਦੇ 550 ਸਾਲਾਂ ਦੇ ਉੱਤੇ ਸਾਰਿਆਂ ਨੂੰ ਛੱਡਣ ਦੀ ਗੱਲ ਕਰ ਰਹੇ ਆ, ਇੱਕ ਪਾਸੇ ਤੁਸੀਂ ਜਦੋਂ ਉਹ ਟਾਈਮ ਲੰਘ ਜਾਂਦਾ ਹੈਗਾ ਤੁਸੀਂ ਆਹ ਗੱਲਾਂ ਕਰਦੇ ਹੈਗੇ। ਸੋ ਇਹ ਜਿਹੜੀ ਹੈਗੀ ਆ ਨਾ, ਜਿਵੇਂ ਮੈਂ ਪਹਿਲਾਂ ਕੁਐਸਚਨ ਦਾ ਜਵਾਬ ਦਿੱਤਾ ਸੀ, ਇਹ ਸਾਰਾ ਕੁਝ ਜਿਹੜਾ ਹੈਗਾ ਘੱਟ ਗਿਣਤੀਆਂ ਦਾ ਗਲ ਘੁੱਟਣ ਵਾਲੀਆਂ ਗੱਲਾਂ ਹੈਗੀਆਂ, ਜਿਹੜੀਆਂ ਜਿਹੜੀਆਂ ਵੀ ਖੇਤਰੀ ਪਾਰਟੀਆਂ ਹੈਗੀਆਂ ਉਹਨਾਂ ਦਾ ਗਲ ਘੁੱਟਣ ਵਾਲੀਆਂ ਗੱਲਾਂ ਹੈਗੀਆਂ। ਫਿਰ ਮਤਲਬ ਤਾਂ ਇਹ ਰਹਿ ਗਿਆ ਕਿ ਵੋਟਾਂ ਦੀ ਰਾਜਨੀਤੀ ਰਹਿ ਗਈ ਨਾ ਤੁਹਾਡੀ ਤਾਂ ਸਿਰਫ। ਤੁਸੀਂ ਵੋਟਾਂ ਵਾਸਤੇ ਤੁਸੀਂ ਕਿਸੇ ਨੂੰ ਜਿਹੜਾ ਹੈਗਾ ਬਾਹਰ ਲਿਆਓ, ਕਿਸੇ ਨੂੰ ਅੰਦਰ ਭੇਜ ਦਿਓ। ਜਿਵੇਂ ਪੰਜਾਬ ਦੇ ਵਿੱਚ ਵੀ ਆਹੀ ਕੁਝ ਹੋ ਰਿਹਾ ਹੈਗਾ। ਤੁਸੀਂ ਕਿਸੇ ਨੂੰ ਅੰਦਰ ਭੇਜ ਰਹੇ ਆ, ਕਿਸੇ ਦੇ ਝੂਠੇ ਐਲੀਗੇਸ਼ਨ ਲਾ ਕੇ ਕਿਸੇ ਨੂੰ ਤੁਸੀਂ ਚਾਰ ਚਾਰ ਵਾਰੀ ਸਿੱਟਾਂ ਤੋਂ ਜਿਹੜੇ ਹੈਗੇ ਸੰਮਣ ਦੇ ਭਜਵਾ ਰਹੇ ਹੈਗੇ ਆ। ਦੂਏ ਪਾਸੇ ਕੇਜਰੀਵਾਲ ਸਾਹਿਬ ਹੈਗੇ ਆ ਜਿਹੜੇ, ਉਹ ਇੱਕ ਵਾਰ ਵੀ ਨਹੀਂ ਜਾ ਰਹੇ, ਉਹਨੂੰ ਚਾਰ ਸੰਮਣ ਆ ਚੁੱਕੇ ਹੈਗੇ। ਫਿਰ ਕਾਨੂੰਨ ਕਿੱਥੇ ਚਲਾ ਗਿਆ? ਇਹਦਾ ਮਤਲਬ ਕਾਨੂੰਨ ਵੀ ਦੋ ਧਾਰੀ ਕਾਨੂੰਨ ਬਣ ਕੇ ਰਹਿ ਗਿਆ ਨਾ, ਮਤਲਬ ਗਰੀਬ ਲਈ ਹੋਰ, ਅਮੀਰ ਲਈ ਹੋਰ, ਜਿਹੜੇ ਪਾਵਰਫੁਲ ਲਈ ਹੋਰ ਤੇ ਕਮਜ਼ੋਰ ਲਈ ਹੋਰ। ਸੋ ਇਹ ਜਿਹੜਾ ਹੈਗਾ ਨਾ, ਮੈਨੂੰ ਕਿਤੇ ਨਾ ਕਿਤੇ ਬਹੁਤ ਇਸ ਚੀਜ਼ ਦਾ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਭਾਰਤ ਦਾ ਕਨਸਟੀਟਿਊਸ਼ਨ ਹੈ, ਉਹਦਾ ਜਿਹੜਾ ਲਚਕੀਲਾਪਣ ਹੈਗਾ, ਉਹ ਲਚਕੀਲਾਪਣ ਹੈ ਜਿਹੜਾ, ਇਹ ਮੈਨੂੰ ਲੱਗਦਾ ਕਿ ਡੈਮੋਕ੍ਰੇਸੀ ਦੇ ਵਿੱਚ ਉਹਦਾ ਨਜਾਇਜ਼ ਫਾਇਦਾ ਜਿਹੜਾ ਹੈਗਾ ਉਠਾਇਆ ਜਾ ਰਿਹਾ। ਇੱਕ ਪਾਸੇ ਵਿਜੀਲੈਂਸ ਹੈ, ਸਹੀ ਹੈ, ਦੂਜੇ ਪਾਸੇ ਈਡੀ ਹੈ ਜਿਹੜੀ ਗਲਤ ਹੈ, ਤੇ ਆਪਣੀ ਵਾਰ ਨੂੰ ਕਿਸੇ ਚੀਜ਼ ਨੂੰ ਗਲਤ ਕਹਿ ਦੇਣਾ, ਦੂਏ ਪਾਸੇ ਠੀਕ ਕਿਹਾ ਜਾ ਰਿਹਾ ਹੈਗਾ। ਮਤਲਬ ਕਿੱਥੇ, ਮਤਲਬ ਜਿਹੜੀਆਂ ਚੀਜ਼ਾਂ ਦੇ ਉੱਤੇ ਸਭ ਤੋਂ ਵੱਡਾ ਪਿੱਲਰ ਡੈਮੋਕ੍ਰੇਸੀ ਦਾ ਜੁਡੀਸ਼ਰੀ ਸੀ, ਜਿਹਨੇ ਇੱਕ ਐਡਾ ਵੱਡਾ ਚੈੱਕ ਰੱਖਣਾ ਸੀ, ਅੱਜ ਮੈਨੂੰ ਲੱਗਦਾ ਉਹ ਕਿਤੇ ਨਾ ਕਿਤੇ ਜਿਹੜਾ ਹੈਗਾ ਬੁਰੇ ਤਰੀਕੇ ਦੇ ਨਾਲ ਫੇਲ ਹੋ ਰਿਹਾ।